ਹਾਂਜੀ ਸਰ, ਕੀ ਨਾਮ ਆ ਤੁਹਾਡਾ ਜੀ?
ਹਰਵਿੰਦਰ ਸਿੰਘ ਸੇਖੋਂ ਜੀ, ਪ੍ਰੈਜ਼ੀਡੈਂਟ ਬ੍ਰਿਕਲੈਂਡ ਡਿਸਟ੍ਰਿਕਟ ਸੰਗਰੂਰ ਜੀ।
ਸਰ, ਤੁਹਾਡੇ ਲਈ ਤੁਹਾਡੇ ਵੱਲੋਂ ਸਟ੍ਰਾਈਕ ਸ਼ੁਰੂ ਕੀਤੀ ਗਈ ਹੈ, ਕਿਸ ਚੀਜ਼ ਦੀ ਸਟ੍ਰਾਈਕ ਆ, ਕਿੰਨਾ ਸਮੇਂ ਦੇ ਲਈ ਹੈ ਇਹ?
ਸਰ, ਅਸੀਂ ਤਿੰਨ ਡਿਸਟ੍ਰਿਕਟ ਪਟਿਆਲਾ, ਸੰਗਰੂਰ ਤੇ ਬਰਨਾਲਾ, ਸਾਡੇ ਭੱਠੇ ਤਕਰੀਬਨ ਪੰਦਰਾਂ ਪੰਜ ਨੂੰ ਬੰਦ ਹੋ ਚੁੱਕੇ ਨੇ ਤੇ ਅਸੀਂ ਅਣਮਿੱਥੇ ਸਮੇਂ ਲਈ ਸਟ੍ਰਾਈਕ ਤੇ ਹਾਂ ਜੀ। ਕਾਰਨ ਸਾਡਾ ਜਿਹੜੇ ਰਾ ਮਟੀਰੀਅਲ ਮਿੱਟੀ ਹੈ, ਉਹਦੀ ਸਾਨੂੰ ਮਿੱਟੀ ਚੱਕਣ 'ਚ ਬਹੁਤ ਵੱਡੀ ਸਮੱਸਿਆ ਆ ਰਹੀ ਹੈ। ਨੰਬਰ ਦੋ ਤੇ ਸਾਡੇ ਤੇ ਸਰਕਾਰ ਨੇ ਜਿਹੜੇ ਪੈਲਟ ਨੇ ਪਰਾਲੀ ਦੇ, ਉਹ ਸਾਨੂੰ ਸਰਕਾਰ ਚਾਹੁੰਦੀ ਹੈ ਵੀ ਇਹਨਾਂ ਨੂੰ ਤੁਸੀਂ ਫੂਕੋ, ਜੋ ਕਿ ਸਾਡੇ ਭੱਠਿਆਂ ਦੇ ਵਿੱਚ ਨਹੀਂ ਫੂਕ ਸਕਦੇ। ਅਸੀਂ ਸਰਕਾਰ ਨੂੰ ਬੇਨਤੀ ਕੀਤੀ ਹੈ, ਅਸੀਂ ਪੋਲਿਊਸ਼ਨ ਡਿਪਾਰਟਮੈਂਟ ਨੂੰ ਵੀ ਕਿਹਾ ਸੀ ਵੀ ਤੁਸੀਂ ਸਾਡਾ ਇੱਕ ਭੱਠਾ ਸਾਡੇ ਤੋਂ ਲੈ ਲਓ, ਸਾਡੀ ਹਾਜ਼ਰੀ 'ਚ ਉੱਥੇ ਇੱਟਾਂ ਬਣਾ ਦਿਓ ਪ- ਪੈਲਟ ਨਾਲ, ਅਸੀਂ ਸਾਰੇ ਭੱਠਿਆਂ ਦੇ ਪੈਲਟ ਫੂਕ ਦਾਂਗੇ।
ਅ, ਹੁਣ ਤੁਹਾਡੇ ਵੱਲੋਂ ਮਤਲਬ ਕਿਹੜੀਆਂ ਅਸਲ ਮੰਗਾਂ ਰੱਖੀਆਂ ਗਈਆਂ ਨੇ ਜਿਨ੍ਹਾਂ ਨੂੰ ਲੈ ਕੇ ਅ, ਜਿਹੜੀ ਆ ਸਹਿਮਤੀ ਨਹੀਂ ਬਣੀ ਤੇ ਤੁਹਾਡੇ ਵੱਲੋਂ ਹੜਤਾਲ ਜਾਰੀ ਕੀਤੀ ਗਈ ਹੈ?
ਅਸੀਂ ਤਾਂ ਸਰ ਇਹ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਜਿਹੜੀ ਰਾ ਮਟੀਰੀਅਲ ਮਿੱਟੀ ਹੈ, ਸਾਨੂੰ ਇਹਦੇ ਤੇ ਪਾਬੰਦੀ ਨਾ ਲਾਈ ਜਾਵੇ, ਕਿਉਂਕਿ ਅਸੀਂ ਦੋ ਤਿੰਨ ਏਕੜ ਮਿੱਟੀ ਚੱਕਦੇ ਹਾਂ ਕਿਸਾਨ ਦੀ, ਉਹ ਸਿਰਫ ਓਨਲੀ ਵੀਹ ਪੱਚੀ ਦਿਨਾਂ ਦਾ ਸਮਾਂ ਹੁੰਦਾ ਜਦੋਂ ਕਿਸਾਨ ਆਪਣੀ ਕਣਕ ਵੱਢ ਕੇ ਅੱਗੇ ਜੀਰੀ ਲਾਉਣੀ ਹੁੰਦੀ, ਉਹਦੇ ਵਿਚਾਰਲਾ ਜਿਹੜਾ ਟਾਈਮ ਪੀਰੀਅਡ ਆਉਂਦਾ, ਉਹਦੇ ਵਿੱਚ ਸਾਨੂੰ ਮਿੱਟੀ ਚੁਕਾਉਂਦਾ। ਉਹ ਕੋਈ ਦੋ ਵਿੱਘੇ ਚੁਕਾਉਂਦਾ, ਕੋਈ ਚਾਰ ਵਿੱਘੇ ਚੁਕਾਉਂਦਾ, ਉਹ ਆਪਣੇ ਖੇਤ ਵੀ ਸਮਤਲ ਕਰ ਲੈਂਦਾ ਤੇ ਸਾਡਾ ਵੀ ਕੰਮ ਚੱਲਦਾ ਹੋ ਜਾਂਦਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜਾ ਸਾਡੇ ਤੇ ਈਸੀ ਵਾਲਾ ਮੁੱਦਾ ਹੈ, ਇਹਨੂੰ ਵਾਪਸ ਲਿਆ ਜਾਵੇ ਤੇ ਜਿਹੜੇ ਪੈਲਟ ਫੂਕਣ ਦੀ ਸਾਡੇ ਤੇ ਲਾਈ ਜਾ ਰਹੀ ਹੈ ਪਾਬੰਦੀ, ਉਹ ਵੀ ਸਾਡੇ ਤੋਂ ਵਾਪਸ ਲਈ ਜਾਵੇ ਤੇ ਅਸੀਂ ਰੈਗੂਲਰ ਭੱਠੇ ਚਲਾਈਏ ਤੇ ਵਾਜਬ ਰੇਟ ਤੇ ਲੋਕਾਂ ਨੂੰ ਇੱਟਾਂ ਦਈਏ ਜੀ।
ਕੋਈ ਹੁਣ ਤੱਕ ਮੀਟਿੰਗ ਹੋਈ ਹੈ ਜਿੱਥੇ ਕੋਈ ਗੱਲਬਾਤ ਹੋਈ ਹੋਵੇ?
ਮੀਟਿੰਗ ਸਰ ਸਾਡੀ ਹੋਈ, ਸਰਕਾਰ ਨਾਲ ਹੋਈ ਹੈ, ਇੱਕ ਦੋ ਮੀਟਿੰਗਾਂ ਹੋਈਆਂ ਨੇ, ਪਰ ਉੱਥੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਸਾਨੂੰ ਮਿਲਿਆ।
ਸਰ, ਤੁਹਾਡਾ ਕੀ ਨਾਮ ਹੈ ਜੀ, ਕੀ ਉਹਦਾ?
ਪ੍ਰੇਮ ਗੁਪਤਾ, ਸਰਪ੍ਰਸਤ ਭੱਠਾ ਐਸੋਸੀਏਸ਼ਨ ਸੰਗਰੂਰ ਜੀ।
ਅ, ਤੁਹਾਡੇ ਵੱਲੋਂ ਸਟ੍ਰਾਈਕ ਸ਼ੁਰੂ ਕੀਤੀ ਗਈ ਆ, ਕੀ ਨੁਕਸਾਨ ਦੇਖਦੇ ਹੋ ਸਟ੍ਰਾਈਕ ਦੇ?
ਜੀ। ਸਟ੍ਰਾਈਕ ਦਾ ਨੁਕਸਾਨ ਤਾਂ ਸਾਰਿਆਂ ਨਾਲੋਂ ਵੱਡਾ ਤਾਂ ਜੀ ਦੇਖੋ ਨੁਕਸਾਨ ਸਾਡੀ ਲੇਬਰ ਦਾ ਹੈ, ਜਿਹੜੀ ਸਾਡੀ ਤੀਹ ਤੀਹ ਸਾਲ ਦੀ ਲੇਬਰ ਸਾਡੇ ਨਾਲ ਜੁੜੀ ਹੋਈ ਹੈ, ਅੱਜ ਉਹ ਰੁਜ਼ਗਾਰ ਤੋਂ ਵਾਂਝੇ ਹੋਏ ਬੈਠੇ ਨੇ ਤੇ ਬੜੇ ਉਹਨਾਂ ਦੇ ਚਿਹਰੇ ਮੁਰਝਾਏ ਹੋਏ ਨੇ। ਦੂਸਰਾ ਲੋਕਾਂ ਦਾ ਵੀ ਨੁਕਸਾਨ ਹੈ, ਜਿੱਥੇ ਇੱਟ ਮਹਿੰਗੀ ਹੋਊ ਤੇ ਲੋਕਾਂ ਦੀ ਜਿਹੜੀ ਕੋਸਟ ਹੈ ਮਕਾਨ ਬਣਾਉਣ ਲਈ ਉਹ ਵੀ ਵੱਧ ਜਾਊ। ਤੀਸਰਾ ਨੁਕਸਾਨ ਸਰਕਾਰ ਦਾ ਖੁਦ ਆਪਦਾ ਵੀ ਹੈ, ਕਿਉਂਕਿ ਜੀ ਐਸ ਟੀ ਦਾ ਬਹੁਤ ਵੱਡੇ ਪੱਧਰ 'ਤੇ ਲਾਸ ਹੋਣ ਜਾ ਰਿਹਾ ਸਰਕਾਰ ਦਾ। ਜਦੋਂ ਇੱਟਾਂ ਦੀ ਪ੍ਰੋਡਕਸ਼ਨ ਨਹੀਂ ਹੋਊ ਤਾਂ ਜੀ ਐਸ ਟੀ ਹੈ ਜਿਹੜਾ ਉਹ ਸਰਕਾਰ ਦਾ ਘਟੇਗਾ ਜੀ।
ਪ੍ਰਵਾਸੀ ਲੇਬਰ ਬਹੁਤ ਹੁੰਦੀ ਆ, ਉਹ ਹੁਣ ਕਿਸ ਤਰੀਕੇ ਨਾਲ ਰੁਜ਼ਗਾਰ ਦੇਖਣਗੇ? ਕਿਉਂਕਿ ਅਗਰ ਉੱਧਰ ਰੁਜ਼ਗਾਰ ਨਹੀਂ ਤਾਂ ਪੰਜਾਬ 'ਚ ਆਉਂਦੇ ਨੇ ਉਹ।
ਪ੍ਰਵਾਸੀ ਮਜ਼ਦੂਰ ਦੇਖੋ ਦੇਖੋ ਦੂਸਰੇ ਸਟੇਟਾਂ 'ਚ ਰੁਜ਼ਗਾਰ ਘੱਟ ਹੈ ਜਾਂ ਉੱਥੇ ਲੇਬਰ ਰੇਟ ਨੇ ਜਿਹੜੇ ਬਹੁਤ ਜ਼ਿਆਦਾ ਘੱਟ ਨੇ, ਉਹ ਆਪਦੀ ਰੋਜੀ ਰੋਜੀ ਰੋਟੀ ਕਮਾਉਣ ਲਈ ਪੰਜਾਬ ਕੰਨੀ ਮੂੰਹ ਕਰਦੇ ਨੇ। ਅਤੇ ਅੱਜ ਦੀ ਤਰੀਕ 'ਚ ਭੱਠੇ ਜਿਹੜੇ ਲੰਬੇ ਸਮੇਂ ਲਈ ਬੰਦ ਹੋਣ ਨਾਲ ਕੁਛ ਪ੍ਰਵਾਸੀ ਮਜ਼ਦੂਰ ਚਲੇ ਗਏ ਨੇ ਅਤੇ ਕੁਛ ਉਰੇ ਬੈਠੇ ਨੇ। ਫਿਲਹਾਲ ਤਾਂ ਪੰਜ ਸੱਤ ਦਿਨ ਜੀਰੀ ਲਗਾ ਕੇ ਉਹ ਆਪਦਾ ਗੁਜ਼ਾਰਾ ਕਰ ਲੈਣਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਵੀ ਭੁੱਖਮਰੀ ਦੀ ਜਿਹੜੀ ਹਾਲਤ ਹੈ ਪੈਦਾ ਹੋਣ ਵਾਲੀ ਹੈ।
ਤੁਹਾਡੇ ਭੱਠੇ ਦੇ ਕਿੰਨੇ ਕੁ ਮਜ਼ਦੂਰ ਨੇ ਜਿਨ੍ਹਾਂ ਨੂੰ ਹੁਣ ਵੱਡਾ ਨੁਕਸਾਨ ਹੋਇਆ?
ਤਕਰੀਬਨ ਪੰਜਾਬ ਦੇ ਵਿੱਚ ਪੰਜਾਹ ਲੱਖ ਮਜ਼ਦੂਰ ਹੈ ਜਿਹੜਾ ਸਿੱਧੇ ਤੇ ਅਸਿੱਧੇ ਤੌਰ 'ਤੇ ਭੱਠਿਆਂ ਦੇ ਉੱਪਰ ਕੰਮ ਕਰ ਰਿਹਾ, ਜਿਹੜਾ ਕਿ ਸੌ ਪਰਸੈਂਟ ਹੀ ਇਫੈਕਟ ਹੋ ਰਿਹਾ।
ਸਰਕਾਰ ਤੋਂ ਕੋਈ ਉਮੀਦ ਹੈਗੀ ਹੈ ਜੀ?
ਸਰਕਾਰ ਤੋਂ ਪੂਰੀ ਉਮੀਦ ਹੈ ਜੀ, ਭਗਵੰਤ ਮਾਨ ਜੀ ਸਾਡੇ ਸੀ ਐਮ ਸਾਹਿਬ ਅਤੇ ਸਾਡੇ ਮਿਨਿਸਟਰ ਨੇ ਜਿਹੜੇ ਬਰਿੰਦਰ ਗੋਇਲ ਜੀ ਬੜੇ ਐਕਟਿਵ ਨੇ। ਸਾਨੂੰ ਉਮੀਦ ਹੈ ਵੀ ਜਲਦੀ ਹੀ ਸਾਡੀ ਇੱਕ ਮੀਟਿੰਗ ਲੈ ਕੇ ਪੰਜਾਬ ਐਸੋਸੀਏਸ਼ਨ ਨਾਲ ਜਿਹੜੇ ਸਾਡੇ ਮਸਲੇ ਨੇ ਸਾਰੇ ਮਸਲਿਆਂ ਦਾ ਹੱਲ ਕਰਾਉਣਗੇ ਅਤੇ ਅਸੀਂ ਭੱਠੇ ਚਲਾਉਣ ਲਈ ਤਿਆਰ ਹਾਂ।
ਹੈ ਜਿਹੜੇ ਉਹ ਹੜਤਾਲ ਤੇ ਚਲੇ ਗਏ ਨੇ। ਉਹ ਪੰਜਾਬ ਦੀ ਜਿਹੜੀ ਮਾਈਨਿੰਗ ਪਾਲਿਸੀ ਨੂੰ ਲੈ ਕੇ ਜਿਹੜਾ ਹੈਗਾ ਉਹ ਹੜਤਾਲ ਤੇ ਗਏ ਨੇ, ਸੱਤ ਅੱਠ ਮਹੀਨਿਆਂ ਦੀ ਹੜਤਾਲ ਤੇ ਗਏ ਨੇ, ਕਿਉਂਕਿ ਪੰਜਾਬ ਦੇ ਵਿੱਚ ਘਰਾਂ ਨੂੰ ਬਣਾਉਣ ਵਾਸਤੇ ਇੱਟਾਂ ਦਾ ਵੀ ਜਿਹੜਾ ਹੈਗਾ ਨੁਕਸਾਨ ਹੋਵੇਗਾ ਤੇ ਮਜ਼ਦੂਰ ਵੀ ਜਿਹੜੇ ਆ ਵਾਂਝੇ ਹੋ ਗਏ ਰੁਜ਼ਗਾਰ ਤੋਂ। ਕਿਸ ਤਰ੍ਹਾਂ ਦੇ?
ਪੰਜਾਬ ਸਰਕਾਰ ਪੂਰੀ ਤਰ੍ਹਾਂ ਇੰਡਸਟਰੀ ਦੇ ਨਾਲ ਹੈ। ਪੰਜਾਬ ਸਰਕਾਰ ਕੋਈ ਭੱਠਿਆਂ ਨੂੰ ਬੰਦ ਨਹੀਂ ਹੋਣ ਦੇਗੀ। ਪਿੱਛੇ ਭੱਠਾ ਐਸੋਸੀਏਸ਼ਨ ਦੇ ਲੋਕ ਮੈਨੂੰ ਮਿਲੇ ਸੀ ਤੇ ਮੈਂ ਉਸੇ ਸਮੇਂ ਸੀਆ ਦੇ ਚੇਅਰਮੈਨ ਨੇ ਮਿਸਟਰ ਸ਼ਰਮਾ ਜੀ, ਉਹਨਾਂ ਨੂੰ ਆਪਣੇ ਦਫ਼ਤਰ ਬੁਲਾਇਆ ਸੀ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਚੇਅਰਮੈਨ ਨੂੰ ਆਪਣੇ ਦਫ਼ਤਰ ਬੁਲਾਇਆ ਸੀ ਤੇ ਬਕਾਇਦਾ ਇਹਨਾਂ ਦੀ ਮੀਟਿੰਗ ਕਰਾਈ ਸੀ ਕਿ ਤੁਹਾਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਹੋ ਸਕਦੀ। ਇਹ ਗੱਲ ਸਹੀ ਵੀ ਹੈ ਕਿਉਂਕਿ ਇੱਕ ਪਟਨਾ ਹਾਈ ਕੋਰਟ ਦਾ ਫੈਸਲਾ ਆਇਆ ਸੀ ਜਿਹੜਾ ਪੰਜਾਬ ਤੇ ਤਾਂ ਲਾਗੂ ਕਰਤਾ ਤੇ ਰਾਜਸਥਾਨ ਗਵਰਨਮੈਂਟ ਨੇ ਨਹੀਂ ਲਾਗੂ ਕੀਤਾ, ਹਰਿਆਣਾ ਗਵਰਨਮੈਂਟ ਨੇ ਨਹੀਂ ਲਾਗੂ ਕੀਤਾ। ਅੱਜ ਰਾਜਸਥਾਨ ਦੀ ਇੱਟ ਸਾਡੇ ਇੱਥੇ ਪੰਜਾਬ 'ਚ ਆ ਕੇ ਵਿਕਣ ਲੱਗ ਗਈ, ਇੱਟ ਸੜਕਾਂ ਸਾਡੀਆਂ ਤੋੜਨ ਲੱਗ ਗਏ ਉਹ। ਸੋ ਇਹਦੇ 'ਚ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਕੇਂਦਰ ਸਰਕਾਰ ਵੀ ਜ਼ਿੰਮੇਵਾਰ ਹੈ, ਜਿਹੜੀ ਦੂਜਿਆਂ ਸੂਬਿਆਂ ਦੇ ਵਿੱਚ ਕੋਈ ਹੋਰ ਪਾਲਿਸੀ ਲਿਆ ਰਹੀ ਹੈ ਤੇ ਸਾਡੇ ਪਿੱਛੇ ਕੋਈ ਹੋਰ ਨੀਤੀ ਲਿਆ ਰਹੀ ਹੈ। ਪਰ ਅਸੀਂ ਉਸ ਸਮੇਂ ਵੀ ਇਹਨਾਂ ਨੂੰ ਕਿਹਾ ਸੀ ਕਿ ਸੀਆ ਤੋਂ ਪਰਮਿਸ਼ਨ ਲੈਣ ਦੇ ਲਈ ਤਾਂ ਸਾਨੂੰ ਚੇਅਰਮੈਨ ਸਾਹਿਬ ਨੇ ਕਹੀ ਤੇ ਵਿਦਇਨ ਥ੍ਰੀ ਔਰ ਫੋਰ ਵੀਕਸ ਅਸੀਂ ਸੀਆ ਦੀ ਜਿਹੜੀ ਪਰਮਿਸ਼ਨ ਵੀ ਦੇ ਦਾਂਗੇ। ਸੋ ਜਿਹੜੇ ਕਾਇਦੇ ਕਾਨੂੰਨ ਨੇ ਹੁਣ ਇਹ ਤੇ ਐਨਵਾਇਰਮੈਂਟ ਦਾ ਸੈਂਟਰ ਦਾ ਵੀ ਚੱਲਦਾ ਇਸ ਤੇ। ਸੋ ਕਈ ਫਾਰਮੈਲਿਟੀਆਂ ਨੇ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਪੂਰੀਆਂ ਕਰਨੀਆਂ ਜ਼ਰੂਰੀ ਨੇ, ਪਰ ਪੰਜਾਬ ਸਰਕਾਰ ਹੈ ਜਿਹੜੀ ਉਹ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਹੈ। ਜੇ ਹੜਤਾਲ ਤੇ ਗਏ ਆ, ਹੜਤਾਲ ਕਿਸੇ ਚੀਜ਼ ਦਾ ਹੱਲ ਨਹੀਂ ਹੈ। ਬੈਠ ਕੇ ਗੱਲ ਕਰਨ, ਪਹਿਲਾਂ ਉਹਨਾਂ ਦੀ ਗੱਲ ਪੂਰੀ ਤਰ੍ਹਾਂ ਸੁਣੀ ਹੈ ਔਰ ਜਦੋਂ ਬੈਠਣਗੇ ਮੈਂ ਉਹਨਾਂ ਨੂੰ ਦੱਸਾਂਗਾ ਵੀ ਅਸੀਂ ਤੇ ਤੁਹਾਡੀ ਗੱਲ ਸੁਣਦੇ ਸੀ, ਪਰ ਮੈਨੂੰ ਤਾਂ ਹੜਤਾਲ ਦੀ ਗੱਲ ਤਾਂ ਅੱਜ ਅੱਜ ਦੀ ਅੱਜ ਹੋਈ ਹੈ ਇਹ।
ਹਾਂਜੀ ਹਾਂ, ਕਾਫੀ ਦਿਨਾਂ ਤੋਂ ਚੱਲ ਰਿਹਾ ਉਹਨਾਂ ਦਾ ਅੱਜ ਉਹਨਾਂ ਨੇ ਫਾਈਨਲ ਜਿਹੜਾ ਡਿਸੀਜਨ ਲੈ ਲਿਆ ਗਿਆ, ਸੱਤ ਮਹੀਨਿਆਂ ਲਈ ਬੰਦ ਕਰਤੇ ਭੱਠੇ।
ਹੈਂ ਨਹੀਂ, ਕਾਫੀ ਦਿਨਾਂ ਤੋਂ ਤਾਂ ਹੜਤਾਲ ਨਹੀਂ। ਚਲੋ ਇਹ ਮਾੜੀ ਗੱਲ ਹੋਈ ਹੈ, ਸੱਤ ਮਹੀਨਿਆਂ ਲਈ ਨਾ ਭੱਠੇ ਬੰਦ ਹੁੰਦੇ ਨੇ, ਕਿਉਂਕਿ ਕੋਈ ਵੀ ਬੰਦਾ ਆਪਦਾ ਕਾਰੋਬਾਰ ਬੰਦ ਨਹੀਂ ਕਰਨਾ ਚਾਹੁੰਦਾ।
ਅਗਰ ਪਾਲਿਸੀ ਦੇ ਵਿੱਚ ਹੈਗਾ ਕੋਈ ਚੇਂਜਸ ਆ ਸਕਦੀ ਹੈ ਜਿਹੜੀ ਮੰਗ ਕਰ ਰਹੇ ਨੇ ਜਾਂ ਤੁਸੀਂ ਬਹਿ ਕੇ ਗੱਲ?
ਜੋ ਪੰਜਾਬ ਸਰਕਾਰ ਜੋ ਕੁਝ ਵੀ ਕਰ ਸਕਦੀ ਹੈ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੀ ਇੰਡਸਟਰੀ ਦੇ ਲਈ, ਹਰ ਕੰਮ ਕਰੇਗੀ। ਪਰ ਜਿੱਥੇ ਕਿਤੇ ਸੈਂਟਰ ਗੌਰਮੈਂਟ ਦੀ ਗੱਲ ਆ, ਉੱਥੇ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਾਂਗੇ। ਮੈਂ ਪਿੱਛੇ ਐਨਵਾਇਰਮੈਂਟ ਜਿਹੜਾ ਮਿਨਿਸਟਰ ਨੇ ਉਹਨਾਂ ਨੂੰ ਲੈਟਰ ਵੀ ਲਿਖਿਆ, ਅਸੀਂ ਉੱਥੇ ਉਹਨਾਂ ਨੂੰ ਮਿਲਣ ਵੀ ਜਾਣਾ, ਕਿਉਂਕਿ ਕਈ ਗੱਲਾਂ ਇਸ ਤਰ੍ਹਾਂ ਦੀਆਂ ਨੇ ਵੀ ਹਰ ਗੱਲ ਨੂੰ ਵਾਤਾਵਰਨ ਦੇ ਨਾਲ ਜੋੜਨਾ ਠੀਕ ਹੈ, ਵਾਤਾਵਰਨ ਸ਼ੁੱਧ ਰੱਖਣਾ ਸਾਨੇ ਸਭ ਤੋਂ ਜ਼ਰੂਰੀ ਹੈ, ਪਰ ਕਈ ਗੱਲਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਅਨਨਸੈਸਰੀ ਨੇ ਮੈਂ ਸਮਝਦਾ।
ਜੀ,
ਉਹ ਮੈਂ ਸੈਂਟਰ ਦੇ ਵਜ਼ੀਰ ਨਾਲ ਵੀ ਜਾ ਕੇ ਗੱਲ ਕਰਨੀ ਹੈ। ਸੋ ਅਸੀਂ ਕੁੱਲ ਮਿਲਾ ਕੇ ਇਹ ਹੈ ਕਿ ਅਸੀਂ ਪੰਜਾਬ ਸਰਕਾਰ ਭੱਠੇ ਵਾਲਿਆਂ ਦੇ ਨਾਲ ਹੈ ਤੇ ਨਾਲ ਰਹੇਗੀ।
thank you.